ਰੋਜ਼ੀ ਰੋਟੀ ਕਮਾਉਣ ਦੇ ਲਈ ਕੈਨੇਡਾ ਗਏ ਪੁੱਤ ਦੀ ਮੌਤ ਦੀ ਖਬਰ ਸੁਣੀ ਤਾਂ ਘਰ ਦੇ ਵਿੱਚ ਅ, ਪਰਿਵਾਰ ਦੇ ਉੱਤੇ ਦੁੱਖਾਂ ਦਾ ਪਹਾੜ ਟੁੱਟ ਗਿਆ। ਸੋ ਦੱਸ ਦਿੰਦੇ ਹਾਂ ਕਿ ਅਮ, ਅਠੱਤੀ ਸਾਲ ਦੀ ਉਮਰ ਹੈ ਇਸ ਨੌਜਵਾਨ ਦੀ, ਜੋ ਕਿ ਅ, ਕੈਨੇਡਾ ਗਿਆ ਸੀਗਾ ਆਪਣੇ ਪਰਿਵਾਰ ਦੇ ਪਾਲਣ ਪੋਸ਼ਣ ਦੇ ਲਈ, ਉੱਥੇ ਕਮਾਉਣ ਲਈ ਗਿਆ ਸੀਗਾ, ਪਰ ਨਹੀਂ ਸੀ ਪਤਾ ਕਿ ਉਸ ਪੁੱਤ ਨੇ ਮੁੜ ਕੇ ਘਰ ਵਾਪਸ ਨਹੀਂ ਪਰਤਣਾ। ਸੱਤ ਮਹੀਨੇ ਪਹਿਲਾਂ ਅ, ਜੋ ਨੌਜਵਾਨ ਹੈ, ਰੁਪਿੰਦਰ ਸਿੰਘ ਨਾਮ ਦੱਸਿਆ ਜਾ ਰਿਹਾ ਹੈ, ਉਹ ਆਪਣੀ ਧਰਮ ਪਤਨੀ, ਆਪਣੀ ਪੰਜ ਸਾਲ ਦੀ ਅ, ਬੇਟੀ, ਆਪਣੇ ਬਜ਼ੁਰਗ ਬਾਪੂ ਨੂੰ ਅ, ਪੰਜਾਬ ਦੇ ਵਿੱਚ ਛੱਡ ਕੇ ਕੈਨੇਡਾ ਗਿਆ ਸੀਗਾ ਅ, ਆਪਣੀ ਉੱਥੇ ਕਮਾਉਣ ਦੇ ਲਈ। ਦੱਸਿਆ ਜਾ ਰਿਹਾ ਹੈ ਕਿ ਜਦੋਂ ਉਹ ਆਪਣੀ ਡਿਊਟੀ ਤੇ ਸੀਗਾ ਤਾਂ ਉਸੇ ਦੌਰਾਨ ਉਸ ਨੂੰ ਹਾਰਟ ਅਟੈਕ ਆਇਆ ਤੇ ਉਸ ਦੀ ਮੌਤ ਹੋ ਗਈ। ਜਿਵੇਂ ਹੀ ਅ, ਮੌਤ ਦੀ ਖਬਰ ਸੁਣੀ ਤਾਂ ਪਰਿਵਾਰ ਅ, ਦਾ ਰੋ ਰੋ ਕੇ ਬੁਰਾ ਹਾਲ ਹੈ, ਕਿਉਂਕਿ ਮਹਿਜ਼ ਪੰਜ ਸਾਲ ਦੀ ਉਹਨਾਂ ਦੀ ਬੇਟੀ ਹੈ ਔਰ ਜ਼ਮੀਨ ਵੇਚ ਕੇ ਪੁੱਤ ਨੂੰ ਸੱਤ ਮਹੀਨੇ ਪਹਿਲਾਂ ਅ, ਕੈਨੇਡਾ ਭੇਜਿਆ ਸੀਗਾ ਤਾਂ ਕਿ ਭਵਿੱਖ ਜਿਹੜਾ ਹੈ, ਉਸ ਦੀ ਬੇਟੀ ਦਾ ਭਵਿੱਖ ਸੁਨਹਿਰਾ ਭਵਿੱਖ ਬਣ ਜਾਵੇ, ਪਰ ਨਹੀਂ ਸੀ ਪਤਾ ਕਿ ਉਸ ਅ, ਨੌਜਵਾਨ ਨੇ ਮੁੜ ਕੇ ਘਰ ਨਹੀਂ ਪਰਤਣਾ। ਸੋ ਦੱਸ ਦਿੰਦੇ ਹਾਂ ਕਿ ਪੂਰਾ ਮਾਮਲਾ tarn taran ਦੇ ਪਿੰਡ ਦਿਓ ਦਾ ਹੈ, ਜਿੱਥੇ ਕੈਨੇਡਾ ਦੇ ਵਿੱਚ ਇੱਕ ਨ- ਨੌਜਵਾਨ ਰੁਪਿੰਦਰ ਸਿੰਘ ਦੀ ਹਾਰਟ ਅਟੈਕ ਦੇ ਨਾਲ ਮੌਤ ਹੋ ਗਈ। ਔਰ ਇਸੇ ਦੌਰਾਨ ਜੋ ਰੁਪਿੰਦਰ ਸਿੰਘ ਦੀ ਧਰਮ ਪਤਨੀ ਹੈ ਨਵਜੋਤ ਕੌਰ, ਉਸਨੇ ਕਿਹਾ ਕਿ ਉਸ ਦਾ ਪਤੀ ਕਰੀਬ ਸੱਤ ਮਹੀਨੇ ਪਹਿਲਾਂ ਕੈਨੇਡਾ ਦੇ ਕੈਲਗਰੀ ਸ਼ਹਿਰ ਦੇ ਵਿੱਚ ਗਿਆ ਸੀਗਾ, ਅ, ਜਿੱਥੇ ਉਸ ਨੂੰ ਕੰਮ ਵੀ ਨਹੀਂ ਸੀ ਮਿਲ ਰਿਹਾ, ਪਰ ਕੁਝ ਦਿਨ ਪਹਿਲਾਂ ਹੀ ਉਸ ਨੂੰ ਕੰਮ ਮਿਲਿਆ, ਪਰ ਅ, ਹੋਣੀ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਅ, ਉਸ ਦੀ ਕੰਮ ਕਰਦਿਆਂ ਨੂੰ ਅਟੈਕ ਆਉਂਦਾ ਹੈ ਤਾਂ ਉਸ ਦੀ ਥਾਂ ਤੇ ਹੀ ਮੌਤ ਹੋ ਜਾਂਦੀ ਹੈ। ਫਿਲਹਾਲ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਬਜ਼ੁਰਗ ਬਾਪੂ ਅ, ਜੋ ਆਪਣੇ ਅ, ਨਹੀਂ ਸੀ ਪਤਾ ਕਿ ਉਸ ਦੀ ਅ, ਇਸ ਉਮਰ ਦੇ ਵਿੱਚ ਆ ਕੇ ਉਸ ਨੂੰ ਪੁੱਤ ਦੀ ਅ, ਜਿਹੜੀ ਅ, ਅ, ਸਰੀਰ ਹੈ, ਪੁੱਤ ਦੀ ਜਿਹੜੀ ਲਾਸ਼ ਹੈ, ਉਸ ਨੂੰ ਅਗਨੀ ਦੇਣੀ ਪਵੇਗੀ, ਅ, ਕਿਉਂਕਿ ਪਿਓ ਦੇ ਅ, ਦਾ ਰੋ ਰੋ ਕੇ ਬੁਰਾ ਹਾਲ ਹੈ। ਘਰ ਦੇ ਵਿੱਚ ਹੋਰ ਕੋਈ ਵੀ ਅ, ਨਹੀਂ ਹੈ। ਉਸ ਦੀ ਅ, ਮਾਂ ਜਿਹੜੀ ਰੁਪਿੰ ਅ, ਜੋ ਲੜਕਾ ਹੈ ਰੁਪਿੰਦਰ ਸਿੰਘ, ਉਸ ਦੀ ਮਾਂ ਦੀ ਮੌਤ ਵੀ ਥੋ ਕੁਛ ਮਹੀਨੇ ਪਹਿਲਾਂ ਹੀ ਹੋਈ ਸੀਗੀ ਔਰ ਨਾਲ ਦੇ ਨਾਲ ਅ, ਘਰ ਦੇ ਵਿੱਚ ਹੋਰ ਕਮਾਉਣ ਵਾਲਾ ਵੀ ਕੋਈ ਨਹੀਂ ਹੈ। ਫਿਲਹਾਲ ਜ਼ਮੀਨ ਵੇਚ ਕੇ ਬਾਈ ਲੱਖ ਖਰਚ ਕੇ ਵਿਦੇਸ਼ ਭੇਜਿਆ ਸੀਗਾ ਰੁਪਿੰਦਰ ਸਿੰਘ ਨੂੰ ਔਰ ਪੰਜ ਸਾਲ ਦੀ ਉਸਦੀ ਧੀ ਵੀ ਹੈ, ਜਿਸ ਦੇ ਸਿਰ ਤੋਂ ਪਿਤਾ ਦਾ ਸਾਇਆ ਉੱਠ ਗਿਆ ਹੈ। ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਤਸਵੀਰਾਂ ਲਗਾਤਾਰ ਉਸ ਪਰਿਵਾਰ ਦੀਆਂ ਦਿਖਾ ਰਹੇ ਹਾਂ, ਜੋ ਕਿ ਅ, ਭੁੱਬਾਂ ਮਾਰ ਰੋ ਰਿਹਾ ਹੈ ਔਰ ਸਰਕਾਰ ਤੋਂ ਮੰਗ ਕਰ ਰਿਹਾ ਹੈ ਕਿ ਉਹਨਾਂ ਦੇ ਪੁੱਤ ਦੀ ਲਾਸ਼ ਜਿਹੜੀ ਹੈ ਉਹ ਅ, ਵਾ- ਅ, ਪੰਜਾਬ ਦੇ ਵਿੱਚ ਲਿਆਂਦੀ ਜਾਵੇ ਤਾਂ ਕਿ ਅੰਤਮ ਸਮੇਂ ਜਿਹੜੀ ਹੈ ਉਹ ਉਹਨਾਂ ਦੇ ਦਰਸ਼ਨ ਕਰ ਸਕਣ ਔਰ ਆਪਣੇ ਹੱਥਾਂ ਦੇ ਨਾਲ ਸੰਸਕਾਰ ਕਰ ਸਕਣ। ਫਿਲਹਾਲ ਇਸ ਅ, ਪੂਰੇ ਮਾਮਲੇ ਦੇ ਵਿੱਚ ਪਰਿਵਾਰ ਦੇ ਨਾਲ ਗੱਲਬਾਤ ਹੋਈ ਹੈ, ਪਰਿਵਾਰ ਕੀ ਕੁਝ ਆਖ ਰਿਹਾ ਹੈ, ਆਓ ਸੁਣਾਉਂਦੇ ਚੱਲਦੇ ਹਾਂ।
ਇਹ ਕੀ ਨਾਂ ਉਹਨਾਂ ਦਾ ਤੇ ਕੀ ਵਾਕਿਆ ਸਾਰਾ ਹੋਇਆ?
ਰੁਪਿੰਦਰ ਸਿੰਘ ਵਾ, ਕੰਮ ਤੇ ਗਿਆ, ਅਟੈਕ ਹੋ ਗਿਆ ਤੇ ਅਚਾਨਕ ਹੀ ਮੌਤ ਹੋ ਗਈ ਰਾਤ।
ਕਿਹੜੇ ਦੇਸ਼ ਸੀ?
ਕੈਨੇਡਾ।
ਕਦੋਂ ਦਾ ਗਿਆ ਸੀ?
ਨੂੰ ਛੇ ਸੱਤ ਮਹੀਨੇ ਹੋ ਗਏ।
ਕੀ ਉਹਦੀ ਕੋਈ ਮੈਰਿਜ ਹੋਈ ਹੈ ਜਾਂ ਕੁਆਰਾ ਕਿਸ ਤਰ੍ਹਾਂ?
ਮੈਰਿਜ ਹੋਈ, ਇੱਕ ਬੱਚੀ ਹੈ ਪੰਜ ਸਾਲ ਦੀ ਬੇਟੀ ਹੈ।
ਕੀ ਮੰਗ ਕਰਦੇ ਤੁਸੀਂ ਹੁਣ, ਕੀ ਕਹਿਣਾ ਚਾਹੁੰਦੇ ਹੋ ਸੰਸਥਾਵਾਂ ਨੂੰ ਜਾਂ ਕਿਸ ਤਰ੍ਹਾਂ ਤੁਹਾਡਾ ਬੱਚਾ ਤੁਹਾਡੇ ਕੋਲ?
ਇਹ ਸੰਸਥਾ ਨੂੰ ਤੇ ਸਰਕਾਰ ਨੂੰ ਇਹ ਕਹਿੰਦੇ ਵੀ ਜਲਦੀ ਜਲਦੀ ਸਾਨੂੰ ਰੁਪਿੰਦਰ ਸਿੰਘ ਦੀ ਬਾਡੀ ਲਿਆ ਦਿੱਤੀ ਜਾਵੇ, ਅਸੀਂ ਦਰਸ਼ਨ ਸਾਰੇ ਕਰ ਲਈਏ।
ਤੁਸੀਂ ਕਿਸ ਤਰ੍ਹਾਂ ਉਹਨੂੰ ਭੇਜਿਆ ਸੀ, ਕਿਸ ਤਰ੍ਹਾਂ ਉਹ ਗਏ ਸੀ, ਕਦੋਂ ਦੇ ਗਏ ਸੀ?
ਸੱਤ ਮਹੀਨੇ ਹੋ ਗਏ।
ਹੂੰ। ਸੱਤ ਮਹੀਨੇ ਹੋ ਗਏ ਗਏ ਨੂੰ।
ਹਾਂਜੀ।
ਅੱਜ ਕੀ ਆਪਣਾ ਨਾਂ ਜੇ ਤੇ?
ਨਵਜੋਤ ਕੌਰ।
ਤੇ ਕੀ ਲੱਗਦੇ ਸੀ ਰੁਪਿੰਦਰ ਜੀ ਤੁਹਾਡੇ?
ਮੇਰਾ ਘਰ ਵਾਲਾ ਸੀ।
ਕਿੰਨਾ ਕੁ ਚਿਰ ਹੋ ਗਿਆ ਇਹਨਾਂ ਨੂੰ ਗਿਆ ਤੇ ਕੀ ਕਾਰਨ ਬਣਿਆ ਤੇ ਕਿਵੇਂ ਪਤਾ ਲੱਗਾ ਤੁਹਾਨੂੰ ਉਹਨਾਂ ਦੇ?
ਇਹ ਸੱਤ ਕੁ ਮਹੀਨੇ ਹੋ ਗਏ ਜੀ ਗਿਆਂ ਨੂੰ, ਤੇ ਅੱਜ ਚੰਗੀ ਭਲੀ ਉਹਨਾਂ ਨੂੰ ਉਦੋਂ ਦਾ ਕੰਮ ਨਹੀਂ ਸੀ ਮਿਲਦਾ ਉੱਥੇ, ਤੇ ਅੱਜ ਕੰਮ ਤੇ ਗਏ ਸੀ, ਉੱਥੇ ਅਚਾਨਕ ਪਤਾ ਲੱਗਾ ਕਿ ਉਹਨਾਂ ਨੂੰ ਹਾਰਟ ਅਟੈਕ ਹੋ ਗਿਆ, ਉੱਥੇ ਹੀ ਉਹਨਾਂ ਦੀ ਡੈਥ ਹੋ ਗਈ। ਜਦੋਂ ਫੋਨ ਅਸੀਂ ਲਾ ਕੇ ਵੇਖਿਆ, ਕਿਸੇ ਨੇ ਫੋਨ ਚੱਕਿਆ, ਫਿਰ ਪਤਾ ਲੱਗਾ ਸਾਨੂੰ ਕਿ ਉਹਨਾਂ ਦੀ ਡੈਥ ਹੋ ਗਈ ਆ।
ਕਦੋਂ ਗੱਲ ਹੋਈ ਤੁਹਾਡੇ ਨਾਲ?
ਮੇਰੀ ਰਾਤ ਹੀ ਗੱਲ ਹੋਈ ਸੀ, ਉਸ ਤੋਂ ਬਾਅਦ ਤਿੰਨ ਘੰਟੇ ਬਾਅਦ ਪਤਾ ਲੱਗਦਾ ਵਾ ਕਿ ਉਹ ਇੱਕ ਅਟੈਕ ਨਾਲ ਹਸਪੀਟਲ ਦਾਖਲ ਆ, ਤੇ ਉਹਨਾਂ ਨਾਲ ਬਾਅਦ 'ਚ ਕੋਈ ਗੱਲ ਨਹੀਂ ਹੋਈ, ਡਾਕਟਰ ਨੇ ਜਵਾਬ ਦੇ ਦਿੱਤਾ ਸੀ।
ਪਰਿਵਾਰ ਦੇ ਨਾਲ ਹੋਰ ਕਿਹਦੇ ਨਾਲ ਗੱਲਬਾਤ ਹੋਈ? ਤੁਹਾਡੇ ਬੱਚੇ ਨਾਲ ਗੱਲ ਹੋਈ?
ਹਾਂਜੀ, ਮਾੜੀ ਜਿਹੀ ਹੋਈ ਸੀ ਗੱਲ ਕੱਲ। ਕੱਲ ਤੇ ਖੁਸ਼ ਸੀ ਕਿਉਂਕਿ ਮੈਂ ਕੱਲ ਥੋੜੇ ਦਿਨ ਹੋਏ ਵਾਪਸ ਆਈ ਸੀ। ਉਹਨਾਂ ਨੇ ਘਰੇ ਆ ਕੇ ਮੈਂ ਦੇਖਿਆ, ਫਿਰ ਉਹਨਾਂ ਨਾਲ ਗੱਲਬਾਤ ਕੀਤੀ, ਉਸ ਤੋਂ ਬਾਅਦ ਨਹੀਂ ਫੋਨ ਹੋਇਆ।
ਕੀ ਕਹਿਣਾ ਚਾਹੁੰਦੇ, ਕਿੰਨਾ ਹਾਲਾਤਾਂ 'ਚ ਭੇਜਿਆ ਗਿਆ ਤੇ ਕੀ ਹੁਣ ਕਰਦੇ ਹਾਲਾਤ ਹੈ, ਕੀ ਕਹਿਣਾ ਚਾਹੋਗੇ?
ਕੀ ਮੰਗ?
ਕਿ ਮੈਂ ਜਿੱਦਾਂ ਇੱਥੇ ਪੜ੍ਹਾਈ ਕਾਫੀ ਕੀਤੀ ਹੋਈ ਸੀ, ਇੱਥੇ ਸ- ਕੋਈ ਨੌਕਰੀ ਨਹੀਂ ਸੀ ਮਿਲਦੀ, ਘਰ ਦੇ ਹਾਲਾਤ ਇਹੋ ਜਿਹੇ ਸੀ ਕਿ ਬੱਚੇ ਨੂੰ ਪਾਲਣਾ ਔਖਾ ਹੋਣ ਡਿਆ ਸੀ। ਇਸ ਕਰਕੇ ਅਸੀਂ ਫਿਰ ਪੈਲੀ ਵੇਚ ਵੱਟ ਕੇ ਅਸੀਂ ਬਾਹਰ ਗਏ ਮਜਬੂਰੀ ਵਿੱਚ। ਬਾਅਦ ਵਿੱਚ ਉਹਨਾਂ ਨੂੰ ਬੁਲਾਇਆ, ਲੇਕਿਨ ਕੰਮ ਉੱਥੇ ਵੀ ਨਹੀਂ ਮਿਲਿਆ ਤੇ ਬਹੁਤ ਜ਼ਿਆਦਾ ਮਜਬੂਰੀ ਕਰਕੇ ਅਸੀਂ ਹਾਲਾਤਾਂ 'ਚ ਬਾਹਰ ਗਏ ਸੀ।
ਹੂੰ।
ਹੁਣ ਕੀ ਮੰਗ ਕਰਦੇ ਸਰਕਾਰ ਵੱਲੋਂ ਜਾਂ?
ਸਰਕਾਰ ਤੇ ਇਹੋ ਕਹਿੰਦੇ ਆ ਕਿ ਮੇਰੇ ਹਸਬੰਡ ਦੀ ਡੈੱਡ ਬੋਡੀ ਨੂੰ ਪੰਜਾਬ ਲਿਆਂਦਾ ਜਾਵੇ ਤਾਂ ਕਿ ਅਸੀਂ ਉਹਨਾਂ ਨੂੰ ਦੇਖ ਸਕੀਏ, ਕਿਉਂਕਿ ਮੇਰੀ ਬੇਟੀ ਨੇ ਸੱਤ ਮਹੀਨੇ ਤੋਂ ਉਹਨਾਂ ਦਾ ਮੂੰਹ ਨਹੀਂ ਦੇਖਿਆ।
ਤੇ ਹੁਣ ਉਧਰ ਕੋਈ ਹੋਰ ਤੁਹਾਡੇ ਰਿਸ਼ਤੇਦਾਰ ਹੈਗੇ ਜਿਹੜੇ ਕੋਈ ਡੈਡ ਬੋਡੀ ਇੱਥੇ ਭੇਜ ਕਰਦੇ ਨੇ ਜਾਂ ਕੋਈ ਮੰਗ ਕਰਦੇ ਨੇ?
ਹਾਂਜੀ, ਨਹੀਂ, ਉਧਰ ਮੇਰੇ ਕੋਈ ਰਿਸ਼ਤੇਦਾਰ ਨਹੀਂ ਹੈਗਾ, ਕਿਉਂਕਿ ਮੈਂ ਗਈ ਸੀ, ਮੈਂ ਥੋੜੇ ਦਿਨ ਪਹਿਲਾਂ ਹੀ ਉੱਥੋਂ ਵਾਪਸ ਆਈ ਸੀ, ਤੇ ਹੁਣ ਸਾਡੇ ਕੋਈ ਇੰਨਾ ਹੈ ਨਹੀਂ ਹੈ ਕਿ ਅਸੀਂ ਉਹਨਾਂ ਨੂੰ ਲਿਆ ਸਕੀਏ। ਸਰਕਾਰ ਤੋਂ ਮੰਗ ਕਰਦੀ ਹਾਂ ਕਿ ਉਹਨਾਂ ਦੀ ਡੈੱਡ ਬੋਡੀ ਜਲਦੀ ਤੋਂ ਜਲਦੀ ਭੇਜੀ ਜਾਵੇ ਪੰਜਾਬ।
ਕਿਸੇ ਸੰਸਥਾ ਦੇ ਨਾਲ ਗੱਲ ਕੀਤੀ ਤੁਸੀਂ?
ਹਾਂਜੀ, ਇੱਕ ਸਰਬੱਤ ਦਾ ਭਲਾ ਸੰਸਥਾ ਵਾ, ਅਸੀਂ ਉਹਨਾਂ ਨਾਲ ਗੱਲ ਕਰਨਾ ਚਾਹੁੰਦੇ ਹਾਂ ਕਿ ਸਾਡੀ ਡੈੱਡ ਬੋਡੀ ਨੂੰ ਪੰਜਾਬ ਲਿਆਂਦਾ ਜਾਵੇ।
ਐਸਪੀ ਬਰਾਇਨ ਕੀ ਬੇਨਤੀ ਕਰਨਾ ਚਾਹੁੰਦੇ?
ਐਸਪੀ ਓਬਰਾਏ ਨੂੰ ਕਹਿਣਾ ਚਾਹੁੰਦੇ ਹਾਂ ਕਿ ਹੱਥ ਜੋੜ ਕੇ ਬੇਨਤੀ ਹੈ ਕਿ ਉਹਨਾਂ ਨੂੰ ਜਲਦੀ ਤੋਂ ਜਲਦੀ ਉਹਨਾਂ ਦੀ ਬੋਡੀ ਨੂੰ ਪੰਜਾਬ ਲਿਆ ਦਿਓ ਤਾਂ ਕਿ ਅਸੀਂ ਉਹਨਾਂ ਦਾ ਆਖਰੀ ਦਰਸ਼ਨ ਕਰ ਲਈਏ।
ਅਹ ਕੀ ਨਾਮ ਬਜ਼ੁਰਗ ਆਪਣਾ?
ਸਰਦੂਲ ਸਿੰਘ।
ਤੇ ਕੀ ਲੱਗਦੇ ਰੁਪਿੰਦਰ ਜੀ ਤੁਹਾਡੇ?
ਇਹ ਮੇਰਾ ਬੇਟਾ ਜੀ।
ਹੂੰ।
ਇੱਕ ਹੀ ਬੇਟਾ।
ਤੇ ਕਿੰਨਾ ਕੁ ਚਿਰ ਹੋ ਗਿਆ ਇਹਨਾਂ ਨੂੰ ਬਾਹਰ ਗਿਆ ਨੂੰ ਕੈਨੇਡਾ?
ਇਹ ਛੇ ਸੱਤ ਮਹੀਨੇ ਹੋ ਗਏ।
ਹੂੰ। ਹੁਣ ਮਤਲਬ ਕਿ ਇਹ ਜਿਹੜਾ ਘਟਨਾ ਘਟੀ ਹੈ, ਬਹੁਤ ਘ- ਮਾੜੀ ਘਟੀ ਹੈ, ਤੇ ਕੀ ਕਹਿਣਾ ਚਾਹੋਗੇ ਜਿਹੜਾ ਪੰਜਾਬੀ ਨੌਜਵਾਨ ਵਿਦੇਸ਼ਾਂ ਜਾ ਰਹੇ ਜਾਂ ਉਹਨਾਂ ਨਾਲ ਇਹੋ ਜਿਹੇ ਹਾਦਸੇ ਹੋ ਰਹੇ?
ਅਸੀਂ ਤਾਂ ਇਹ ਹੋਇਆ ਕਿ ਜਾਂ ਕੋਈ ਸੰਸਥਾ ਜਾਂ ਕੋਈ ਆਪਣੇ ਪੰਜਾਬ ਸਰਕਾਰ ਸਾਡੇ ਜਿਹੜੇ ਬੱਚੇ ਦੀ ਚਾਹੀਦੀ ਜਿਹੜੀ ਕੋਈ ਡੈੱਡ ਬੋਡੀ ਇੱਥੇ ਲਿਆਂਦੀ ਜਾਵੇ, ਅਸੀਂ ਕੋਈ ਉਹਦਾ ਚਿਹਰਾ ਚੁਹਰਾ ਵੇਖ ਲਈਏ।
ਤੇ ਹੁਣ ਘਰੋਂ ਜੋ ਜੁਲੀ ਕੁਲੀ ਦੇ ਕੇ ਤੇ ਬੱਚੇ ਭੇਜੇ ਤੇ ਗਾੜੀ ਹੁਣ ਆਹ ਸਮੱਸਿਆ ਬਣੀ। ਮੇਰੇ ਮੈਂ ਵੀ ਹਾਰਟ ਅਟੈਕ ਦਾ ਮਰੀਜ਼ ਹਾਂ, ਦਵਾਈ ਚੱਲਦੀ ਆ, ਬਹੁਤ ਮੁਸ਼ਕਲ ਹੋ ਗਈ ਸਾਨੂੰ, ਕੀ ਕਰਾਂ।